ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਉਮੀਦ ਹੈ ਬਹੁਤ ਵੱਡੀ ਕਿ ਨਗਰਾਂ ਦੇ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਹਰ ਥਾਂ ਤੇ ਜਾਗਰਤੀ ਹੋਣੀ ਬਹੁਤ ਜ਼ਰੂਰੀ ਹੈ। ਪੰਜਾਬ ਦੇ ਹਾਲਾਤਾਂ ਦੇ ਅਨੁਸਾਰ ਖਸਖਸ ਖੇਤੀ ਦਾ ਜੋ ਮੁੱਦਾ ਹੈ, ਇਹਨੇ ਇੱਕ ਬਹੁਤ ਵੱਡਾ ਰੂਪ ਧਾਰ ਲਿਆ ਤੇ ਧਾਰਨਾ ਵੀ ਚਾਹੀਦਾ, ਕਿਉਂਕਿ ਨਾਲ ਦੀਆਂ ਆਂਢ ਗੁਆਂਢ ਸਟੇਟਾਂ ਦੇ ਵਿੱਚ ਖਸਖਸ ਦੀ ਖੇਤੀ ਹੋ ਰਹੀ ਹੈ, ਠੇਕੇ ਵੀ ਖੁੱਲ੍ਹੇ ਹੋਏ ਆ ਪੋਸਤ ਤੇ ਅਫੀਮ ਦੇ, ਤੇ ਪੰਜਾਬ ਬਾਰੇ ਕਿ ਇਹਨਾਂ ਦੇ ਸੱਪ ਲੜਦਾ ਹੈ। ਹਾਲਾਂਕਿ ਪੰਜਾਬ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਵਰਤੋਂ ਪੋਸਤ ਅਫੀਮ ਦੀ ਕੀਤੀ ਜਾਂਦੀ ਹੈ, ਜਾਂ ਮੰਨ ਲਓ ਵੀ ਡਰੱਗਸ, ਸਿੰਥੈਟਿਕ ਨਸ਼ੇ ਹੈ, ਇਹ ਪੋਸਤ ਤੇ ਅਫੀਮ ਦੀ ਘਾਟ ਦੇ ਨਾਲ ਹੀ ਲੋਕਾਂ ਨੂੰ ਚੰਬੜੇ ਹੈ, ਜਾਂ ਇਹ ਮੰਨ ਲਓ ਕਿ ਪਰੋਸ ਕੇ ਦਿੱਤੇ ਗਏ, ਕਹਿ ਲਈਏ ਪੰਜਾਬ ਦਾ ਨੁਕਸਾਨ ਕਰਨ ਲੱਗਿਆ ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਨਾਲ ਤੁਹਾਨੂੰ ਇਹਨਾਂ ਨਸ਼ਿਆਂ ਦੇ ਵਿੱਚ ਗਲਤਾਨ ਕੀਤਾ ਗਿਆ। ਸੰਭਲ ਜੋ, ਅਜੇ ਵੀ ਸੰਭਲ ਜੋ, ਜੇ ਤੁਸੀਂ ਬਚਣਾ ਤਾਂ ਸਾਥ ਦਿਓ। ਇਕੱਤੀ ਅਗਸਤ ਨੂੰ, ਆਹੀ ਇਕੱਤੀ ਤਰੀਕ ਨੂੰ, ਦਿਨ ਐਤਵਾਰ, ਅਗਸਤ ਮਹੀਨੇ 'ਚ ਘੁੱਦਾ ਪਿੰਡ ਦੇ ਵਿੱਚ ਰੈਲੀ ਹੋ ਰਹੀ ਹੈ। ਆਪਣੇ ਨੇੜੇ ਤੇੜੇ ਜਿੱਥੇ ਵੀ ਬਾਈ ਦੋਸਤੋ ਮਿਲਦਾ ਨਾ ਟਾਈਮ, ਗੱਲ ਕਰੋ। ਇਹ ਹੁਣ ਤੁਸੀਂ ਵੇਖਿਓ, ਇੱਕ ਦੋ ਮਹੀਨਿਆਂ ਦੇ ਵਿੱਚ ਅਨਾਉਂਸਮੈਂਟਾਂ ਹੋਣਗੀਆਂ ਨਗਰਾਂ ਪਿੰਡਾਂ ਦੇ ਵਿੱਚ। ਜਦੋਂ ਅਨਾਉਂਸਮੈਂਟਾਂ ਹੋਈਆਂ ਬਾਈ ਤੇ ਜਾਗਰਤੀ ਹੈ ਜਾਂ ਤਰੀਕੇ ਨਾਲ ਹੋਣੀ ਹੈ, ਹਰ ਬੱਚੇ ਬੱਚੇ ਦੀ ਜ਼ਬਾਨ ਤੇ ਹੋਣਾ, ਚਿੱਟਾ ਸਮੈਕ ਗੋਲੀਆਂ ਬੰਦ, ਖਸਖਸ ਖੇਤੀ ਸਮੇਂ ਦੀ ਮੰਗ। ਤੁਸੀਂ ਵੀ ਸਾਥ ਦਿਓ ਦੋਸਤੋ। ਬਹੁਤ ਸਾਰੇ ਬੁੱਧੀਜੀਵੀ ਸਾਡੇ ਦੋਸਤ ਇਸ ਲੜਾਈ ਦੇ ਮੈਦਾਨ ਵਿੱਚ ਕੁੱਦੇ ਹੋਏ ਹੈ। ਜਗਮੀਤ ਸਿੰਘ ਜੱਗਾ ਮੁਕਤਸਰ, ਹਰਜਿੰਦਰ ਘੁੰਮਣ, ਬਾਈ ਦਰਬਾਰਾ ਸਿੰਘ ਨੇ ਬਹੁਤ ਮਿਹਨਤ ਕੀਤੀ ਹੈ। ਗੁਲਜ਼ਾਰ ਸਿੰਘ ਡੇਰਾਬੱਸੀ, ਸਾਡੇ ਨੌਜਵਾਨ ਵੀਰ, ਹੋਰ ਬਹੁਤ ਦੋਸਤ ਹੈ। ਸਾਰਿਆਂ ਦੇ ਮੈਂ ਸ਼ਾਇਦ ਨਾਂ ਗਿਣਾਂ ਤਾਂ ਬਹੁਤ ਲੰਮੀ ਲਿਸਟ ਬਣ ਜਾਣੀ ਹੈ। ਬਾਈ ਜਿੰਨਾ ਸਾਥ ਦਿਓਗੇ ਫਾਇਦਾ ਹੈ, ਨਹੀਂ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰ ਦੇਣਾ, ਸਾਡੇ ਘਰ ਬਾਰਾਂ ਤੇ ਪ੍ਰਵਾਸੀਆਂ ਨੇ ਕਬਜ਼ੇ ਕਰਨੇ ਆ।
ਇਹ ਵੀ ਸਾਨੂੰ ਸਾਰੇ ਜੋ ਕਾਨੂੰਨ ਆ, ਹੌਲੀ ਹੌਲੀ ਇਸ ਮੁੱਦੇ ਨੂੰ ਸਫਲ ਕਰਾਓ, ਫਿਰ ਅੱਗੇ ਕਾਨੂੰਨ ਬਣਨਗੇ। ਗੁਰੂ ਮਹਾਰਾਜ ਜੀ ਦੀ ਬੇਅਦਬੀ ਦਾ ਕਾਨੂੰਨ, ਆਧਾਰ ਕਾਰਡ ਪ੍ਰਵਾਸੀਆਂ ਦੇ ਨਾ ਬਣਾਉਣ ਦੇ ਕਾਨੂੰਨ, ਇਹ ਵੀ ਬਣਨਾ ਚਾਹੀਦਾ। ਇੱਥੇ ਪੰਜਾਬ ਦੇ ਵਿੱਚ ਕੋਈ ਬਾਹਰੀ ਸਟੇਟ ਤੋਂ ਆ ਕੇ ਜ਼ਮੀਨ ਨਾ ਖਰੀਦ ਸਕੇ, ਇਹ ਵੀ ਬਣਨਾ ਚਾਹੀਦਾ। ਬਹੁਤ ਸਾਰੇ ਮੁੱਦੇ ਹੈ ਅਤੇ ਲੋਕੋ, ਮੁੱਦੇ ਐਵੇਂ ਸਰਕਾਰ ਨੇ ਨਹੀਂ ਕਰਨੇ, ਸਰਕਾਰ ਵਿਕਾਊ ਹੈ, ਮਾਫੀਆ ਭਾਰੂ ਹੈ ਸਰਕਾਰਾਂ 'ਤੇ। ਸਰਕਾਰ ਜਿਹੜੀ ਪੰਜਾਬ ਦੀ ਸਰਕਾਰ, ਅੱਜ ਤਾਈਂ ਅਜਿਹੀ ਕੋਈ ਸਰਕਾਰ ਨਹੀਂ ਆਈ ਜਿਹੜੀ ਪੰਜਾਬ ਦਾ ਭਲਾ ਕਰ ਸਕੇ। ਜਿਹੜੀ ਵੀ ਸਰਕਾਰ ਬਣੀ ਹੈ, ਸੈਂਟਰ ਦੇ ਨਾਲ ਉਹਨੇ ਸੰਧੀ ਕਰ ਲਈ। ਸੈਂਟਰ ਤੋਂ ਉਹਨਾਂ ਨੇ ਸਾਡੇ ਵੱਖਰੇ ਕਾਨੂੰਨ ਬਣਾਉਣ ਦੀ ਕੋਈ ਮੰਗ ਨਹੀਂ ਕੀਤੀ ਕਿਸੇ ਵੀ ਸਰਕਾਰ ਨੇ। ਕੋਈ ਵੀ ਸਰਕਾਰ ਪੰਜਾਬ ਦਾ ਭਲਾ ਕਰਨ ਵਾਲੀ ਨਹੀਂ ਆਈ ਜੋ ਹਿੱਤ ਦੇ ਵਿੱਚ ਗੱਲ ਕਰ ਸਕੇ, ਨੌਜਵਾਨਾਂ ਦੀ ਗੱਲ ਕਰ ਸਕੇ, ਬੇਰੁਜ਼ਗਾਰੀ ਦੀ ਗੱਲ ਕਰ ਸਕੇ। ਹੋਰ ਤੁਸੀਂ ਵੇਖਿਆ, ਜਦੋਂ ਨੌਕਰੀਆਂ ਵੰਡੀਆਂ ਜਾਂਦੀਆਂ, ਸਾਡੇ ਪੰਜਾਬ ਦੇ ਦੋ ਬੰਦੇ ਨੌਕਰੀਆਂ 'ਤੇ ਲੱਗਦੇ ਆ, ਅਠਾਸੀ ਬੰਦੇ ਬਾਹਰਲੀਆਂ ਸਟੇਟਾਂ ਦੇ ਨੌਕਰੀਆਂ 'ਤੇ ਲੱਗਦੇ ਆ। ਕਿਉਂ? ਫੈਕਟਰੀਆਂ ਖੁੱਲ੍ਹਦੀਆਂ, ਸ਼ਾਇਦ ਉਹਦੇ 'ਚ ਸਿਕਿਉਰਿਟੀ ਗਾਰਡ ਦੇ ਭਾਵੇਂ ਸਾਡੇ ਹੋਣ ਪੰਜਾਬ ਦੇ ਕੋਈ ਦੋ ਚਾਰ ਮੁਲਾਜ਼ਮ, ਨਹੀਂ ਤਾਂ ਉੱਥੋਂ ਅਫਸਰਾਂ ਤੱਕ ਸਾਰੇ ਜਿੰਨੇ ਲੋਕ ਫੈਕਟਰੀਆਂ 'ਚ ਕੰਮ ਕਰਨ ਵਾਲੇ ਆ, ਸਭ ਬਿਹਾਰ ਯੂਪੀ ਤੋਂ ਆ ਰਹੇ ਆ। ਇਹਨੂੰ ਤੁਸੀਂ ਬਚਾ ਲਓ ਪੰਜਾਬ ਨੂੰ, ਜੇ ਬਚਾਉਣਾ ਚੰਗੇ ਰਹੋਗੇ। ਕਿਵੇਂ ਬਚਾਓ? ਕੰਮ ਕਰੋ, ਮਾੜੇ ਨਸ਼ੇ ਚਿੱਟਾ ਚੁੱਟਾ ਛੱਡ ਦਿਓ ਬਾਈ, ਖਚ ਖਚ ਖੇਤੀ ਦੀ ਮੰਗ ਕਰੋ, ਪੋਸਤ ਅਫੀਮ ਦੇ ਠੇਕੇ ਖੁੱਲ੍ਹਣ ਦੀ ਮੰਗ ਕਰੋ ਸਰਕਾਰ ਤੋਂ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।